ਇਦਾਂ ਹੀ ਸਾਨੂੰ ਫੋਨ ਹੀ ਆਇਆ ਏ, ਕਹਿੰਦੇ ਆ ਇਦਾਂ ਪਤਾ ਨਹੀਂ ਜਗਰੂਪ ਠੀਕ ਨਹੀਂ ਆ, ਸੀਰੀਅਸ ਆ, ਤੇ ਸਾਨੂੰ ਨਹੀਂ ਪਤਾ ਲੱਗਾ ਕੀ ਹੋਇਆ ਕੀ ਨਹੀਂ ਹੋਇਆ, ਇਹ ਤਾਂ ਮਿਲਟਰੀ ਵਾਲਿਆਂ ਨੂੰ ਪਤਾ ਏ।
ਤੇ ਕੀ ਲੱਗਦਾ ਤੁਹਾਡਾ ਜੀ?
ਮੇਰਾ ਭਰਾ ਹੀ ਆ।
ਤੇ ਕਿੰਨਾ ਚਿਰ ਹੋ ਗਿਆ ਇਹਨੂੰ ਫੌਜ ਭਰਤੀ?
ਮੈਨੂੰ 5 ਕੁ ਸਾਲ ਹੋ ਚੱਲੇ ਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਸਾਨੂੰ ਪਤਾ ਲੱਗਾ, ਅਸੀਂ ਘਰੇ ਹਾਂ ਆਪਦੇ, ਸਾਨੂੰ ਫੋਨ ਆਇਆ ਏ।
ਔਰ ਮੇਰੀ ਯੂਨਿਟ ਦਾ ਜਵਾਨ ਸੀਗਾ।
ਤੇ ਕੀ ਗੱਲ, ਕੀ ਕਾਰਨ ਬਣਿਆ ਜੀ?
ਇਹ ਡਿਊਟੀ ਦੇ ਦੌਰਾਨ ਕਿਤੇ ਇਹਨਾਂ ਨੂੰ ਨਾ ਐਨਸੀਓ ਸੀਗਾ ਤੇ ਕੰਮ ਕਰ ਰਹੇ ਸੀ ਕਿਤੇ, ਤੇ ਅਚਾਨਕ ਵਾਟਰ ਬੋਜ਼ਰ ਤੋਂ ਪਾਣੀ ਭਰ ਰਹੇ ਸੀ ਤੇ ਪਾਣੀ ਭਰਦਾ ਕਿਤੇ ਇਹਨਾਂ ਨੂੰ ਕਰੰਟ ਦੀ ਸ਼ਾਟ ਲੱਗੀ।
ਤੇ ਕੀ ਸਨਮਾਨ ਦਿੱਤਾ ਜਾ ਰਿਹਾ ਜੀ ਇਹਨਾਂ ਨੂੰ?
ਹਾਂਜੀ।
ਕੀ ਸਨਮਾਨ ਦਿੱਤਾ ਜਾ ਰਿਹਾ?
ਇਹ ਜੀ ਅਜੇ ਗੱਲ ਕਰਕੇ ਅਸੀਂ ਦੱਸਾਂਗੇ ਕੀ ਸਨਮਾਨ ਦੇ ਜੋ ਵੀ ਹੋਊਗਾ, ਜੋ ਮਤਲਬ ਪਰਿਵਾਰ ਵਾਸਤੇ ਜੋ ਅਰੇਂਜਮੈਂਟ ਜੋ ਕਰ ਸਕਦੀ ਹੋਊਗੀ, ਉਹ ਅਰੇਂਜਮੈਂਟ ਇਹਨਾਂ ਵਾਸਤੇ ਕਰੂਗੀ।
ਸ਼ਹੀਦ ਦਾ ਦਰਜਾ, ਸ਼ਹੀਦੀ ਦਰਜਾ ਦਿੱਤਾ ਗਿਆ ਜੀ?
ਹਾਂਜੀ, ਇਹ ਦਿੱਤਾ ਜਾਊਗਾ ਜੀ।
ਇੱਕ ਸਰ, ਪਰਿਵਾਰ ਦੀ ਮੰਗ ਹੈ ਕਿ ਯਾਦਗਾਰੀ ਗੇਟ ਬਣਾਇਆ ਜਾਵੇ।
ਹਾਂਜੀ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਇਸ ਤਰ੍ਹਾਂ ਹੈ ਕਿ ਜਿਹੜਾ ਸਿਵਲ ਪ੍ਰਸ਼ਾਸਨ ਹੈ ਉਹਨਾਂ ਨਾਲ ਗੱਲ ਕਰਾਂਗੇ ਅਸੀਂ, ਔਰ ਜੋ ਇਹਨਾਂ ਦੇ ਪਰਿਵਾਰ ਦੀ ਮੰਗ ਆ ਹੋਣਾ ਚਾਹੀਦਾ ਜ਼ਰੂਰ।
ਪਤਾ ਨੀ ਕੀ ਬਣ ਗਈ।
ਕੀ ਨਾਮ ਮੁੰਡੇ ਦਾ ਜੀ?
ਹਾਂਜੀ।
ਕੀ ਨਾਮ ਹੈ ਮੁੰਡੇ ਦਾ?
ਮੁੰਡੇ ਦਾ ਜਗਰੂਪ ਸਿੰਘ।
ਤੇ ਇਹ ਭਰਤੀ ਹੋਏ ਕਿੰਨਾ ਚਿਰ ਹੋ ਗਿਆ ਜੀ?
6 ਕੁ ਸਾਲ ਹੋਏ।
ਅੱਛਾ, 6 ਸਾਲ। ਵਿਆਹ ਆ?
ਨਹੀਂ, ਅਜੇ ਮੰਗਿਆ ਹੀ।
ਅੱਛਾ, ਤੇ ਉਹ ਕੀ ਗੱਲ ਕੀ ਸਾਰੀ ਗੱਲ ਕੀ ਹੋਈ?
ਗੱਲ ਪਤਾ ਨੀ ਕੀ ਹੋਈ ਆ। ਹਾਏ।
ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਨੂੰ ਫੋਨ ਹੀ ਆਇਆ ਭਾਜੀ।
ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਗੇਟ ਗੂਟ ਬਣਾ ਦੇਣਾ, ਜਾਣਕਾਰੀ ਬਣਾ ਦੇਣ ਸਾਡੀ।
ਯਾਦਗਾਰ ਆਉਂਦੇ ਜਾਂਦੇ ਵੇਖੇ ਜਾ।
ਆਉਂਦੇ ਜਾਂਦੇ ਹੀ ਵੇਖਾਂਗੇ। ਹਾਂਜੀ।
ਸ਼ਹੀਦ,
ਜਿਹੜੇ ਸਹੂਲਤਾਂ ਵਾ ਪੰਜਾਬ ਸਰਕਾਰ, ਸੈਂਟਰ ਸਰਕਾਰ ਦਿੰਦੀ, ਤੁਹਾਨੂੰ ਚਾਹੀਦੀਆਂ ਜੀ?
ਹਾਂ, ਸ਼ਹੀਦ ਕਰਾ ਦਿੱਤਾ ਗਿਆ ਸਭ ਕੁਝ।
ਸਾਨੂੰ ਦਿੱਤਾ ਜਾਵੇ।
ਸਾਡੇ ਪਿੰਡ ਦਾ ਜਿਹੜਾ ਸ਼ਹੀਦ ਨੌਜਵਾਨ ਆਇਆ ਸਰਦਾਰ ਜਗਰੂਪ ਸਿੰਘ ਹੌਲਦਾਰ, ਬਹੁਤ ਹੀ ਵਧੀਆ ਇਨਸਾਨ, ਬਹੁਤ ਲਾਇਕ ਬੱਚਾ ਸੀਗਾ। ਇਹ ਦੋ ਭਰਾ ਦੋਵੇਂ ਆਰਮੀ 'ਚ, ਇਹ ਛੋਟਾ ਸੀ, ਦੂਸਰਾ ਬ੍ਰਦਰ ਇਹਦਾ ਵੱਡਾ।
ਇਹਨਾਂ ਦੀ ਮੈਰਿਜ ਹੋਈ ਸੀ?
ਨਹੀਂ, ਇਹ ਅਨਮੈਰਿਡ ਹੈ ਜੀ, ਇਹਨਾਂ ਦੀ ਇੰਗੇਜਮੈਂਟ ਹੋਈ ਸੀ।
ਅੱਛਾ।
ਆਉਣ ਵਾਲੇ ਸਮੇਂ 'ਚ ਇਹਨਾਂ ਦੀ ਗਾਂਹ ਵਿਆਹ ਹੋਣਾ ਸੀ, ਪਰ ਜੋ ਵਾਹਿਗੁਰੂ ਨੂੰ ਮਨਜ਼ੂਰ।
ਅੱਛਾ।
ਹੁਣ ਪਰਿਵਾਰ ਦਾ ਬੁਰਾ ਹਾਲ ਹੈ ਜੀ। ਦੋ ਸਿਸਟਰਾਂ ਇਹਨਾਂ ਦੀਆਂ, ਉਹ ਮੈਰਿਜ ਉਹਨਾਂ ਦੀ ਹੋਈ ਹੈ।
ਤੇ ਕੀ ਮੰਗ ਕਰ ਤੇ ਕੀ ਮੰਗ ਕਰਦੇ ਹੋ ਵੀ ਪੰਜਾਬ ਸਰਕਾਰ, ਸੈਂਟਰ ਸਰਕਾਰ ਤੋਂ?
ਮੰਗ ਹੁਣ ਇਹ ਹੈ ਜੀ, ਇਹ ਵਾਪਸ ਨਹੀਂ ਆ ਸਕਦਾ ਕਿਉਂਕਿ ਜਿੱਡਾ ਵੱਡਾ ਘਾਟਾ ਇਹ ਪੂਰਾ ਨਹੀਂ ਹੋ ਸਕਦਾ। ਪਰ ਜਿਹੜਾ ਪਰਿਵਾਰ ਨੂੰ, ਉਹਨਾਂ ਦੇ ਬਜ਼ੁਰਗਾਂ ਮਾਤਾ ਨੂੰ ਜਿਹੜਾ ਕੋਈ ਆਪਦੀ ਇਹਨਾਂ ਦੀ ਆਪਦੀ ਸੌਖੀ ਜ਼ਿੰਦਗੀ ਜਿਹੜੀ ਲੰਘ ਸਕੇ, ਉਹਦੇ ਲਈ ਜੋ ਸਹੂਲਤ ਸਰਕਾਰ ਦਿੰਦੀ ਆਰਮੀ ਨੂੰ, ਸ਼ਹੀਦਾਂ ਨੂੰ, ਉਹ ਦਿੱਤੀ ਜਾਵੇ। ਉਹਦੇ ਨਾਲ ਜਿਹੜਾ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਆਪਣਾ ਭਗਵੰਤ ਮਾਨ ਜੀ ਨੂੰ, ਇਹਨਾਂ ਨੂੰ ਇੱਕ ਸਾਡੇ ਪਿੰਡ ਦੇ ਵਿੱਚ ਗੇਟ ਇਹਨਾਂ ਦਾ ਯਾਦਗਾਰੀ ਜਿਹੜਾ ਉਹ ਲਾਇਆ ਜਾਵੇ ਜਾਂ ਸਟੇਡੀਅਮ, ਜਿਵੇਂ ਸਾਡੇ ਆਹ ਸਾਰੇ ਘਰ ਦੀ ਵੀ ਮੰਗ ਹੈ, ਘਰ ਵਾਲਿਆਂ ਦੀ ਵੀ ਔਰ ਨਗਰ ਦੀ ਵੀ। ਸੋ ਸਾਡੀ ਬੇਨਤੀ ਹੈ ਜੀ, ਇਹ ਜ਼ਰੂਰ ਹੋਣਾ ਚਾਹੀਦਾ।
ਦੇਖੋ ਜੀ, ਇਹ ਕੌਨਫੀਡੈਂਸ਼ੀਅਲ ਚੀਜ਼ ਹੈਗੀ ਹੈ ਤੇ ਇਹਦੇ ਬਾਰੇ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ ਜੀ, ਕਿਉਂਕਿ ਆਪਾਂ 21 ਕੁਮਾਊਂ ਦੇ ਹੈਗੇ ਹਾਂ ਤੇ ਆਰਟਿਲਰੀ ਦੀ ਯੂਨਿਟ ਦੇ ਵਿੱਚ ਹੈ। ਹਵਲਦਾਰ ਜਗਰੂਪ ਸਿੰਘ ਬਹੁਤ ਹੀ ਜਾਂਬਾਜ਼ ਤੇ ਬਰੇਵ ਸੈਨਿਕ ਸੀਗੇ ਤੇ ਮੈਂ ਇਹੀ ਮੰਗ ਕਰਦਾ ਹਾਂ ਕਿ ਇਹਨਾਂ ਨੂੰ ਸ਼ਹੀਦਾਂ ਦਾ ਦਰਜਾ ਦਿੱਤਾ ਜਾਵੇ ਤੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਤੇ ਸਰ, ਕਿਹੜੀ ਯੂਨਿਟ 'ਚ ਕੰਮ ਕਰਦੇ ਜੀ?
ਇਹ ਜੀ 31 ਮੀਡੀਅਮ ਰੈਜੀਮੈਂਟ।